ਪ੍ਰਸਿੱਧ ਅਦਾਕਾਰ ਓਮ ਪ੍ਰਕਾਸ਼ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਉਹਨਾਂ ਦਾ ਜਨਮ ਉੱਨੀ ਦਸੰਬਰ ਉੱਨੀ ਸੌ ਉੱਨੀ ਨੂੰ ਲਾਹੌਰ ਵਿੱਚ ਹੋਇਆ। ਉਹਨਾਂ ਦੇ ਜਨਮ ਦਾ ਨਾਮ ਓਮ ਪ੍ਰਕਾਸ਼ ਸਿੱਬਰ ਸੀ, ਲੇਕਿਨ ਬਾਅਦ ਵਿੱਚ ਉਹ ਓਮ ਪ੍ਰਕਾਸ਼ ਦੇ ਨਾਂ ਨਾਲ ਪ੍ਰਸਿੱਧ ਹੋ ਗਏ। ਉੱਨੀ ਸੌ ਸੈਂਤੀ ਵਿੱਚ ਉਹਨਾਂ ਨੇ ਪੱਚੀ ਰੁਪਏ ਮਹੀਨੇ ਤਨਖਾਹ ਤੇ ਆਲ ਇੰਡੀਆ ਰੇਡੀਓ ਵਿੱਚ ਨੌਕਰੀ ਕੀਤੀ। ਉਹਨਾਂ ਦੇ ਪੇਸ਼ ਕੀਤੇ ਪ੍ਰੋਗਰਾਮ ਕਾਫੀ ਮਸ਼ਹੂਰ ਸਨ, ਜਿਸ ਤੋਂ ਕਾਫੀ ਉਹਨਾਂ ਨੂੰ ਪ੍ਰਸਿੱਧੀ ਮਿਲੀ। ਫਿਲਮਾਂ ਵਿੱਚ ਕੰਮ ਕਰਨ ਦਾ ਸ਼ੌਕ ਉਹਨਾਂ ਨੂੰ ਬਚਪਨ ਤੋਂ ਹੀ ਸੀ। ਰੇਡੀਓ ਦੀ ਲਾਈਨ ਵਿੱਚ ਆ ਕੇ ਉਹਨਾਂ ਦਾ ਕਈ ਕਲਾਕਾਰਾਂ ਦੇ ਨਾਲ ਮੁਲਾਕਾਤ ਹੁੰਦੀ ਸੀ। ਬਾਲੀਵੁੱਡ ਦੇ ਇਹ ਕਲਾਕਾਰ ਓਮ ਪ੍ਰਕਾਸ਼ ਦੇ ਬੋਲਣ ਦੇ ਅੰਦਾਜ਼ ਤੋਂ ਬਹੁਤ ਪ੍ਰਭਾਵਿਤ ਸਨ। ਓਮ ਪ੍ਰਕਾਸ਼ ਅਜਿਹੇ ਕਲਾਕਾਰ ਸਨ ਜਿਨ੍ਹਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਭੂਮਿਕਾ ਨਿਭਾ ਕੇ ਲੋਕਾਂ ਦਾ ਦਿਲ ਜਿੱਤਿਆ। ਇਹਨਾਂ ਦੀਆਂ ਪ੍ਰਸਿੱਧ ਫਿਲਮਾਂ ਹਾਵੜਾ ਬ੍ਰਿਜ, ਦਸ ਲੱਖ, ਪਿਆਰ ਕੀਏ ਜਾ, ਪੜੋਸਨ, ਬੁੱਢਾ ਮਿਲ ਗਿਆ, ਚੁਪਕੇ ਚੁਪਕੇ, ਨਮਕ ਹਲਾਲ, ਗੋਲਮਾਲ, ਚਮੇਲੀ ਕੀ ਸ਼ਾਦੀ, ਸ਼ਰਾਬੀ, ਲਵਾਰਸ ਅਤੇ ਹੋਰ ਬਹੁਤ ਸਾਰੀਆਂ ਫਿਲਮਾਂ ਹਨ। ਇੱਕ ਮੁਲਾਕਾਤ ਦੌਰਾਨ ਫਿਲਮ ਨਿਰਮਾਤਾ ਦਲਸੁਖ ਪੰਚੋਲੀ ਨੇ ਉਹਨਾਂ ਨੂੰ ਆਪਣੇ ਦਫ਼ਤਰ ਬੁਲਾਇਆ। ਉਹਨਾਂ ਨੇ ਫਿਲਮ ਦਇਆ ਦੇ ਵਿੱਚ ਪਹਿਲਾ ਬ੍ਰੇਕ ਦਿੱਤਾ। ਸਿਰਫ ਉਹਨਾਂ ਨੂੰ ਅੱਸੀ ਰੁਪਏ ਭੁਗਤਾਨ ਕੀਤੇ ਗਏ। ਇਸ ਫਿਲਮ ਤੋਂ ਉਹਨਾਂ ਦੀ ਕਾਫੀ ਪਹਿਚਾਣ ਬਣ ਗਈ। ਇਹ ਇੱਕ ਸਾਇਲੈਂਟ ਫਿਲਮ ਸੀ। ਇਸ ਫਿਲਮ ਦੇ ਵਿੱਚ ਓਮ ਪ੍ਰਕਾਸ਼ ਨੇ ਇੱਕ ਸ਼ਰੀਫ ਬਦਮਾਸ਼ ਦੀ ਭੂਮਿਕਾ ਨਿਭਾਈ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਫਿਰ ਉਹਨਾਂ ਨੇ ਦਾਸੀ, ਧਮਕੀ, ਆਏ ਬਹਾਰ ਵਿੱਚ ਕੰਮ ਕੀਤਾ ਹੈ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। ਓਮ ਪ੍ਰਕਾਸ਼ ਅਜਿਹੇ ਅਭਿਨੇਤਾ ਸਨ ਜਿਨ੍ਹਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਭੂਮਿਕਾ ਨਿਭਾ ਕੇ ਅਮਰ ਕਰ ਦਿੱਤਾ। ਫਿਲਮ ਦੇ ਨਿਰਦੇਸ਼ਕ ਜੋ ਉਹਨਾਂ ਨੂੰ ਸੀਨ ਦੱਸਦੇ ਸਨ, ਉਹ ਬਹੁਤ ਵਧੀਆ ਢੰਗ ਨਾਲ ਪੇਸ਼ ਕਰਦੇ ਸਨ ਅਤੇ ਕੁਝ ਸ਼ਬਦ ਆਪਣੇ ਕੋਲੋਂ ਵੀ ਜੋੜ ਦਿੰਦੇ ਸਨ, ਜੋ ਨਿਰਦੇਸ਼ਕ ਨੂੰ ਉਹਨਾਂ ਦਾ ਇਹ ਰਵੱਈਆ ਬਹੁਤ ਪਸੰਦ ਆਇਆ। ਦੇਸ਼ ਦੀ ਵੰਡ ਦੇ ਬਾਅਦ ਉਹ ਦਿੱਲੀ ਫਿਰ ਬੰਬੇ ਆ ਗਏ। ਓਮ ਪ੍ਰਕਾਸ਼ ਦੀ ਦੋਸਤੀ ਬੀ ਆਰ ਚੋਪੜਾ ਯਾਨੀ ਕਿ ਬਲਦੇਵ ਰਾਜ ਚੋਪੜਾ ਦੇ ਨਾਲ ਹੋ ਗਈ। ਉਸ ਸਮੇਂ ਬੀ ਆਰ ਚੋਪੜਾ ਪੱਤਰਕਾਰੀ ਕਰਦੇ ਸਨ ਅਤੇ ਮੈਗਜ਼ੀਨ ਕੱਢਦੇ ਸਨ। ਇਹਨਾਂ ਦੀ ਦੋਸਤੀ ਕਾਫੀ ਲੰਬੇ ਸਮੇਂ ਤੱਕ ਰਹੀ। ਬੀ ਆਰ ਚੋਪੜਾ ਜਦੋਂ ਵੀ ਓਮ ਪ੍ਰਕਾਸ਼ ਨੂੰ ਮਿਲਦੇ ਤਾਂ ਓਮ ਪ੍ਰਕਾਸ਼ ਹਮੇਸ਼ਾ ਫਿਲਮਾਂ ਦੀਆਂ ਗੱਲਾਂ ਕਰਦੇ। ਬੀ ਆਰ ਚੋਪੜਾ ਦੀ ਬਦੌਲਤ ਉਹਨਾਂ ਨੂੰ ਪਹਿਲਾ ਬ੍ਰੇਕ ਲੱਖਪਤੀ ਨਾਂ ਦੀ ਫਿਲਮ ਦੇ ਵਿੱਚ ਖਲਨਾਇਕ ਦੇ ਰੂਪ ਵਿੱਚ ਮਿਲਿਆ। ਇਸ ਦੇ ਬਾਅਦ ਉਹਨਾਂ ਨੂੰ ਫਿਲਮ ਲਾਹੌਰ, ਚਾਰ ਦਿਨ ਔਰ ਰਾਤ ਕੀ ਰਾਣੀ ਵਰਗੀਆਂ ਫਿਲਮਾਂ ਮਿਲੀਆਂ ਹਨ। ਇਸ ਮੌਕੇ ਤੇ ਉਹਨਾਂ ਨੇ ਦਲੀਪ ਕੁਮਾਰ ਅਤੇ ਰਾਜ ਕਪੂਰ ਦੇ ਨਾਲ ਸਰਗਮ, ਮਿਸ ਮੈਰੀ, ਬਹਾਰ, ਪਹਿਲੀ ਝਲਕ, ਆਸ਼ਾ ਔਰ ਮਨਮੌਜੀ ਵਿੱਚ ਕੰਮ ਕੀਤਾ ਹੈ। ਕਿਸ਼ੋਰ ਕੁਮਾਰ ਅਤੇ ਆਜ਼ਾਦ ਕੁਮਾਰ ਦੇ ਨਾਲ ਉਹਨਾਂ ਨੇ ਹਾਵੜਾ ਬ੍ਰਿਜ ਅਤੇ ਫਿਰ ਤੇਰੇ ਘਰ ਮੇਂ ਫਿਲਮ ਕੀਤੀ। ਦੇਵਾਨੰਦ ਦੇ ਨਾਲ ਵੀ ਉਹਨਾਂ ਨੇ ਕਈ ਫਿਲਮਾਂ ਕੀਤੀਆਂ ਹਨ। ਉਹਨਾਂ ਨੇ ਵੱਡੇ ਵੱਡੇ ਫਿਲਮ ਸਿਤਾਰਿਆਂ ਦੇ ਨਾਲ ਕੰਮ ਕਰਕੇ ਇਹ ਸਾਬਤ ਕਰ ਦਿੱਤਾ ਹੈ ਕਿ ਉਹ ਵੀ ਬਹੁਤ ਵੱਡੇ ਕਲਾਕਾਰ ਹਨ। ਬੇਸ਼ੱਕ ਉਹਨਾਂ ਦੀਆਂ ਭੂਮਿਕਾਵਾਂ ਛੋਟੀਆਂ ਹੁੰਦੀਆਂ, ਪਰ ਲੋਕ ਉਹਨਾਂ ਨੂੰ ਪਸੰਦ ਕਰਦੇ।
ਉਸ ਸਮੇਂ ਦੇ ਸਟਾਰ ਦਲੀਪ ਕੁਮਾਰ, ਰਾਜ ਕਪੂਰ, ਅਸ਼ੋਕ ਕੁਮਾਰ, ਕਿਸ਼ੋਰ ਕੁਮਾਰ, ਦੇਵਾਨੰਦ ਵਰਗੇ ਕਲਾਕਾਰਾਂ ਦੇ ਨਾਲ ਫਿਲਮਾਂ ਦੇ ਵਿੱਚ ਕੰਮ ਕਰਨਾ ਇੰਨਾ ਸੌਖਾ ਕੰਮ ਨਹੀਂ ਸੀ, ਕਿਉਂਕਿ ਇਹ ਟੌਪ ਦੇ ਕਲਾਕਾਰ ਸਨ। ਓਮ ਪ੍ਰਕਾਸ਼ ਨੇ ਆਪਣੀ ਐਕਟਿੰਗ ਦੀ ਇੱਕ ਅਲੱਗ ਸ਼ੈਲੀ ਬਣਾਈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਉਹਨਾਂ ਦੇ ਕੰਮ ਕਰਨ ਦਾ ਅੰਦਾਜ਼, ਬੋਲਣ ਦਾ ਅੰਦਾਜ਼, ਤੁਰਨ ਦਾ ਅੰਦਾਜ਼ ਬਹੁਤ ਵਧੀਆ ਰਿਹਾ ਹੈ। ਓਮ ਪ੍ਰਕਾਸ਼ ਉਸ ਸਮੇਂ ਫਿਲਮਾਂ ਲਈ ਜ਼ਰੂਰਤ ਬਣ ਗਏ। ਉਹਨਾਂ ਨੇ ਹਰੇਕ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ। ਕਮੇਡੀਅਨ, ਪਰਿਵਾਰਕ, ਸਮਾਜਿਕ, ਬਹੁਤ ਬੁਰੀਆਂ ਵੀ ਭੂਮਿਕਾ ਨਿਭਾਈਆਂ ਹਨ। ਉਹਨਾਂ ਨੇ ਫਿਲਮ ਦੇ ਪਾਤਰਾਂ ਨੂੰ ਅਜਿਹਾ ਪੇਸ਼ ਕੀਤਾ ਕਿ ਉਹ ਸੱਚਮੁੱਚ ਹੀ ਅਜਿਹਾ ਲੱਗਦੇ ਸਨ। ਉਹਨਾਂ ਦੇ ਬੋਲਣ ਦਾ ਅੰਦਾਜ਼ ਬਹੁਤ ਵਧੀਆ ਸੀ। ਉਹ ਕਿਸੇ ਵੀ ਪਾਤਰ ਨੂੰ ਬੜੇ ਆਰਾਮ ਨਾਲ ਪੇਸ਼ ਕਰਦੇ ਅਤੇ ਇਸ ਕਰਕੇ ਬਹੁਤ ਸਾਰੇ ਨਿਰਦੇਸ਼ਕਾਂ ਦੀ ਉਹ ਪਹਿਲੀ ਪਸੰਦ ਬਣ ਗਏ। ਉਹ ਜੋ ਵੀ ਭੂਮਿਕਾ ਦਿੰਦੇ, ਉਹਨਾਂ ਨੂੰ ਬਾਖੂਬੀ ਨਿਭਾਉਂਦੇ। ਉਹਨਾਂ ਨੇ ਤਿੰਨ ਸੌ ਸੱਤ ਫਿਲਮਾਂ ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ। ਉਹਨਾਂ ਨੇ ਇਹ ਫਿਲਮਾਂ ਕਰਕੇ ਸਿੱਧ ਕਰ ਦਿੱਤਾ ਸੀ ਕਿ ਉਹ ਹਰੇਕ ਤਰ੍ਹਾਂ ਦੀ ਭੂਮਿਕਾ ਦੇ ਵਿੱਚ ਫਿੱਟ ਹਨ। ਅਮਿਤਾਭ ਬੱਚਨ ਦੇ ਨਾਲ ਉਹਨਾਂ ਨੇ ਜੰਜੀਰ ਤੋਂ ਲੈ ਕੇ ਸ਼ਰਾਬੀ ਤੱਕ ਕਈ ਫਿਲਮਾਂ ਕੀਤੀਆਂ। ਇਹ ਸਾਰੀਆਂ ਹਿੱਟ ਰਹੀਆਂ। ਸੰਜੋਗ, ਜਹਾਂ ਆਰਾ, ਗੇਟਵੇ ਆਫ ਇੰਡੀਆ ਹੋਰ ਫਿਲਮਾਂ ਦਾ ਨਿਰਮਾਣ ਵੀ ਕੀਤਾ ਹੈ। ਇਹਨਾਂ ਵਿੱਚੋਂ ਕਈ ਫਿਲਮਾਂ ਚੱਲੀਆਂ ਤੇ ਕਈ ਨਹੀਂ ਚੱਲੀਆਂ। ਓਮ ਪ੍ਰਕਾਸ਼ ਨੂੰ ਫਿਲਮ ਦਾਸੀ ਤੋਂ ਬ੍ਰੇਕ ਮਿਲਿਆ, ਜਿਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਹਰੇਕ ਫਿਲਮ ਦੇ ਵਿੱਚ ਵੱਖਰਾ ਹੀ ਰੂਪ ਪੇਸ਼ ਕੀਤਾ ਹੈ। ਵੱਖ-ਵੱਖ ਫਿਲਮਾਂ ਦੇ ਵੱਖ-ਵੱਖ ਕਿਰਦਾਰਾਂ ਨੂੰ ਬਹੁਤ ਪਿਆਰ ਮਿਲਿਆ ਹੈ। ਉਹ ਨਿਰਦੇਸ਼ਕ ਵੀ ਰਹੇ ਹਨ। ਉਹਨਾਂ ਨੇ ਰਾਜ ਕਪੂਰ ਅਤੇ ਨੂਤਨ ਵਰਗੇ ਕਲਾਕਾਰਾਂ ਨੂੰ ਫਿਲਮ ਕਨ੍ਹਈਆ ਦੇ ਵਿੱਚ ਡਾਇਰੈਕਟ ਵੀ ਕੀਤਾ ਹੈ। ਬਹੁਤ ਵਧੀਆ ਕਹਾਣੀ ਪੇਸ਼ ਕਰਦੇ ਸਨ। ਰਾਜ ਕਪੂਰ ਅਤੇ ਨੂਤਨ ਦੀ ਜੋ ਫਿਲਮ ਉਹਨਾਂ ਨੇ ਕੀਤੀ ਸੀ, ਇਸ ਫਿਲਮ ਬਾਰੇ ਉਹਨਾਂ ਨੇ ਰਾਜ ਕਪੂਰ ਨੂੰ ਸਿਰਫ ਇੱਕ ਲਾਈਨ ਸੁਣਾਈ ਸੀ। ਰਾਜ ਕਪੂਰ ਇਸ ਲਾਈਨ ਤੋਂ ਕਾਫੀ ਪ੍ਰਭਾਵਿਤ ਹੋ ਗਏ, ਜਿਸ ਕਰਕੇ ਉਹ ਫਿਲਮ ਦੇ ਵਿੱਚ ਕੰਮ ਕਰਨ ਲਈ ਰਾਜੀ ਹੋ ਗਏ। ਉਹਨਾਂ ਤੇ ਛਪੀ ਇੱਕ ਕਿਤਾਬ ਦੇ ਵਿੱਚ ਲਿਖਿਆ ਗਿਆ ਹੈ ਕਿ ਇੱਕ ਦਿਨ ਓਮ ਪ੍ਰਕਾਸ਼ ਪਾਨ ਦੀ ਦੁਕਾਨ ਤੇ ਖੜੇ ਸੀ ਤਾਂ ਇੱਕ ਵਿਧਵਾ ਔਰਤ ਆਈ ਅਤੇ ਆਪਣੀ ਵੱਡੀ ਬੇਟੀ ਦਾ ਵਿਆਹ ਕਰਨ ਦੇ ਲਈ ਓਮ ਪ੍ਰਕਾਸ਼ ਦੀਆਂ ਮਿੰਨਤਾਂ ਕਰਨ ਲੱਗੀ। ਇਹਨਾਂ ਦੀ ਆਤਮ ਕਥਾ ਦੇ ਮੁਤਾਬਕ ਮਹਿਲਾ ਨੇ ਕਿਹਾ ਕਿ ਉਹ ਇੱਕ ਵਿਧਵਾ ਹੈ ਤੇ ਉਹਦੀਆਂ ਚਾਰ ਬੇਟੀਆਂ ਹਨ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡੀ ਬੇਟੀ ਦੀ ਉਹ ਸ਼ਾਦੀ ਕਰਨਾ ਚਾਹੁੰਦੀ ਹੈ ਤੇ ਜਵਾਈ ਬਣਾਉਣਾ ਚਾਹੁੰਦੀ ਹੈ। ਉਸ ਮਹਿਲਾ ਦਾ ਕਹਿਣਾ ਹੈ ਕਿ ਇਸ ਬਾਰੇ ਉਹਨਾਂ ਦੀ ਮਾਂ ਦੇ ਨਾਲ ਗੱਲਬਾਤ ਹੋ ਚੁੱਕੀ ਹੈ। ਫਿਰ ਬਾਅਦ ਵਿੱਚ ਓਮ ਪ੍ਰਕਾਸ਼ ਨੇ ਉਸੇ ਲੜਕੀ ਨਾਲ ਵਿਆਹ ਕੀਤਾ। ਓਮ ਪ੍ਰਕਾਸ਼ ਫਿਰ ਬਿਮਾਰ ਰਹਿਣ ਲੱਗੇ ਅਤੇ ਅਖੀਰਲੇ ਦਿਨਾਂ ਵਿੱਚ ਉਹ ਮੁੰਬਈ ਦੇ ਲੀਲਾਵਤੀ ਹਸਪਤਾਲ ਵਿੱਚ ਰਹੇ, ਜਿੱਥੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਤੇ ਉਹਨਾਂ ਦਾ ਦੇਹਾਂਤ ਹੋ ਗਿਆ। ਇਸ ਮੌਕੇ ਤੇ ਉਹ ਕੋਮਾ ਵਿੱਚ ਚਲੇ ਗਏ ਸਨ। ਇੱਕੀ ਫਰਵਰੀ ਉੱਨੀ ਸੌ ਅਠਾਨਵੇਂ ਨੂੰ ਉਹਨਾਂ ਨੇ ਆਖਰੀ ਸਾਹ ਲਿਆ ਹੈ।
ਇਸ ਮੌਕੇ ਤੇ ਅਮਿਤਾਭ ਬੱਚਨ ਦਾ ਕਹਿਣਾ ਹੈ ਕਿ ਮੈਂ ਉਹਨਾਂ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ, ਉਹ ਬਹੁਤ ਵਧੀਆ ਇਨਸਾਨ ਸਨ, ਕਲਾਕਾਰ ਤਾਂ ਬਹੁਤ ਵਧੀਆ ਹੀ ਸਨ। ਉਹਨਾਂ ਦੇ ਨਾਲ ਜਿੰਨੀਆਂ ਵੀ ਮੈਂ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਦੇ ਡਾਇਲੌਗ ਬੋਲਣ ਦਾ ਅੰਦਾਜ਼ ਬਹੁਤ ਵਧੀਆ ਸੀ। ਰਹਿੰਦੀ ਦੁਨੀਆ ਤੱਕ ਫਿਲਮ ਅਭਿਨੇਤਾ ਓਮ ਪ੍ਰਕਾਸ਼ ਦਾ ਨਾਮ ਰਹੇਗਾ। ਸੋਨਾਕਸ਼ੀ ਸਿਨਹਾ ਤੇਲਗੂ ਫਿਲਮ ਜਟਾਧਾਰਾ ਰਾਹੀਂ ਸਾਊਥ ਫਿਲਮ ਇੰਡਸਟਰੀ ਦੇ ਵਿੱਚ ਕਦਮ ਰੱਖ ਰਹੀ ਹੈ। ਇਸ ਸਾਲ ਮਹਿਲਾ ਦਿਵਸ ਦੇ ਮੌਕੇ ਤੇ ਇਸ ਫਿਲਮ ਦੀ ਪਹਿਲੀ ਝਲਕ ਦਿਖਾਈ ਗਈ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਸੋਨਾਕਸ਼ੀ ਦਾ ਕਹਿਣਾ ਹੈ ਕਿ ਉਸ ਦੀ ਇਹ ਫਿਲਮ ਜਟਾਧਾਰਾ ਬਹੁਤ ਵਧੀਆ ਹੈ, ਜਿਸ ਨੂੰ ਲੋਕ ਪਸੰਦ ਕਰਨਗੇ। ਸੋਨਾਕਸ਼ੀ ਸਿਨਹਾ ਦਾ ਕਹਿਣਾ ਹੈ ਕਿ ਇਸ ਫਿਲਮ ਦੀ ਸ਼ੂਟਿੰਗ ਪੂਰੀ ਹੋ ਚੁੱਕੀ ਹੈ। ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਫਿਲਮ ਦੀ ਜਾਣਕਾਰੀ ਦਿੰਦੇ ਹੋਏ ਉਸ ਦਾ ਕਹਿਣਾ ਹੈ ਕਿ ਇਹ ਫਿਲਮ ਬਹੁਤ ਵਧੀਆ ਹੈ। ਜਟਾਧਾਰਾ ਦੀ ਸ਼ੂਟਿੰਗ ਮੈਂ ਪੂਰੀ ਕਰ ਲਈ ਹੈ। ਮੇਰੀ ਪਹਿਲੀ ਤੇਲੁਗੂ ਫਿਲਮ ਹੈ ਤੇ ਮੇਰੀ ਟੀਮ ਨੇ ਇਸ ਤੇ ਕਮਾਲ ਕਰ ਦਿੱਤਾ ਹੈ। ਇਹਨਾਂ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ ਹੈ। ਮੈਨੂੰ ਉਮੀਦ ਹੈ ਕਿ ਇਹ ਫਿਲਮ ਪਸੰਦ ਆਵੇਗੀ। ਸੋਨਾਕਸ਼ੀ ਸਿਨਹਾ ਨੇ ਸ਼ਿਲਪਾ ਸ਼ਿਰੋਡਕਰ, ਫਿਲਮ ਦੇ ਨਿਰਮਾਤਾ, ਨਿਰਦੇਸ਼ਕ ਅਤੇ ਪੂਰੀ ਟੀਮ ਦਾ ਧੰਨਵਾਦ ਕੀਤਾ ਹੈ। ਜਟਾਧਾਰਾ ਇੱਕ ਸੁਪਰਨੈਚੁਰਲ ਫੈਂਟੈਸੀ ਥ੍ਰਿਲਰ ਫਿਲਮ ਹੈ। ਇਹ ਐਕਸ਼ਨ ਅਤੇ ਸਸਪੈਂਸ ਨਾਲ ਭਰਪੂਰ ਹੈ। ਇਸ ਵਿੱਚ ਸੁਧੀਰ ਬਾਬੂ ਵੀ ਨਜ਼ਰ ਆਉਣਗੇ। ਫਿਲਮ ਦਾ ਨਿਰਦੇਸ਼ਨ ਵੈਂਕਟ ਕਲਿਆਣ ਕਰ ਰਹੇ ਹਨ। ਸ਼ਿਲਪਾ ਸ਼ਿਰੋਡਕਰ ਵੀ ਇਸ ਫਿਲਮ ਦਾ ਹਿੱਸਾ ਹੈ। ਫਿਲਮ ਜਟਾਧਾਰਾ ਤੋਂ ਇਲਾਵਾ ਸੋਨਾਕਸ਼ੀ ਸਿਨਹਾ ਦੇ ਕੋਲ ਤੂੰ ਹੈ ਮੇਰੀ ਕਿਰਨ ਵੀ ਫਿਲਮ ਹੈ, ਜਿਸ ਵਿੱਚ ਉਹ ਵਧੀਆ ਰੋਲ ਕਰ ਰਹੀ ਹੈ। ਇਸ ਵਿੱਚ ਉਹ ਆਪਣੇ ਪਤੀ ਤੇ ਐਕਟਰ ਜ਼ਹੀਰ ਇਕਬਾਲ ਦੇ ਨਾਲ ਨਜ਼ਰ ਆਵੇਗੀ। ਇਸ ਦੇ ਇਲਾਵਾ ਉਸ ਦੇ ਕੋਲ Nikita Rai and the Book of Darkness ਵੀ ਹੈ, ਜਿਸ ਦਾ ਨਿਰਦੇਸ਼ਨ ਉਸ ਦਾ ਭਰਾ ਕੁਸ਼ ਸਿਨਹਾ ਕਰ ਰਿਹਾ ਹੈ। ਸੋਨਾਕਸ਼ੀ ਸਿਨਹਾ ਦਾ ਕਹਿਣਾ ਹੈ ਕਿ ਮੇਰੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਮੈਂ ਸ਼ੂਟਿੰਗ ਕਰ ਰਹੀ ਹਾਂ। ਕਈ ਫਿਲਮਾਂ ਦੀ ਕਹਾਣੀ ਮੈਂ ਫਾਈਨਲ ਕੀਤੀ ਹੈ, ਐਗਰੀਮੈਂਟ ਹੋਣਾ ਬਾਕੀ ਹੈ। ਮੈਂ ਚਾਹੁੰਦੀ ਹਾਂ ਕਿ ਅਜਿਹੀਆਂ ਫਿਲਮਾਂ ਕਰਾਂ ਜਿਨ੍ਹਾਂ ਨੂੰ ਲੋਕ ਪਸੰਦ ਕਰਨ। ਅੱਜ ਤੱਕ ਜਿੰਨੀਆਂ ਵੀ ਮੈਂ ਫਿਲਮਾਂ ਕੀਤੀਆਂ ਹਨ, ਲੋਕਾਂ ਨੇ ਭਰਪੂਰ ਪਿਆਰ ਦਿੱਤਾ ਹੈ। ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੋ ਸਾਨੂੰ ਇੰਨਾ ਪਿਆਰ ਬਖਸ਼ਦੇ ਹਨ। ਇਹਨਾਂ ਦੇ ਪਿਆਰ ਸਦਕਾ ਹੀ ਅਸੀਂ ਫਿਲਮਾਂ ਵਿੱਚ ਵਧੀਆ ਕੰਮ ਕਰਦੇ ਹਾਂ। ਸ਼ਾਹਿਦ ਕਪੂਰ ਨੂੰ ਪਿਛਲੀ ਵਾਰ ਫਿਲਮ ਦੇਵਾ ਦੇ ਵਿੱਚ ਦੇਖਿਆ ਗਿਆ ਸੀ, ਜੋ ਬਾਕਸ ਆਫਿਸ ਤੇ ਕੁਝ ਖਾਸ ਨਹੀਂ ਕਰ ਸਕੀ। ਹੁਣ ਐਕਟਰ ਇੱਕ ਨਵੀਂ ਫਿਲਮ ਦੀ ਸ਼ੂਟਿੰਗ ਵਿੱਚ ਬਿਜ਼ੀ ਹੈ, ਜਿਸ ਦੇ ਨਿਰਦੇਸ਼ਨ ਦੀ ਕਮਾਨ ਵਿਸ਼ਾਲ ਭਾਰਦਵਾਜ ਨੂੰ ਸੌਂਪੀ ਗਈ ਹੈ। ਹੁਣ ਪਤਾ ਲੱਗਾ ਹੈ ਕਿ ਇਸ ਫਿਲਮ ਦੇ ਵਿੱਚ ਤੱਬੂ ਵੀ ਸ਼ਾਮਲ ਹੋਈ ਹੈ। ਇਸ ਫਿਲਮ ਦੇ ਵਿੱਚ ਵਿਸ਼ਾਲ ਅਤੇ ਸ਼ਾਹਿਦ ਇੱਕ ਸਾਥ ਨਜ਼ਰ ਆ ਰਹੇ ਹਨ। ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਤਸਵੀਰ ਸਾਂਝੀ ਕੀਤੀ ਗਈ ਹੈ, ਜਿਸ ਤੇ ਲਿਖਿਆ ਹੈ ਕਿ ਲਖਤੇ ਜਿਗਰ। ਹੁਣ ਦਰਸ਼ਕ ਅਨੁਮਾਨ ਲਗਾ ਰਹੇ ਹਨ ਕਿ ਵਿਸ਼ਾਲ ਦੀ ਅਗਲੀ ਫਿਲਮ ਵਿੱਚ ਤੱਬੂ ਅਤੇ ਸ਼ਾਹਿਦ ਇੱਕ ਸਾਥ ਫਿਰ ਆ ਰਹੇ ਹਨ।
ਹਾਲਾਂਕਿ ਇਸ ਖਬਰ ਦੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ। ਇਸ ਫਿਲਮ ਵਿੱਚ ਸ਼ਾਹਿਦ ਦੀ ਜੋੜੀ ਪਹਿਲੀ ਵਾਰ ਤ੍ਰਿਪਤੀ ਡਿਮਰੀ ਦੇ ਨਾਲ ਹੋਵੇਗੀ। ਸਾਜਦ ਨਡਿਆਡਵਾਲਾ ਇਸ ਫਿਲਮ ਦੇ ਨਿਰਮਾਤਾ ਹਨ। ਇਸ ਫਿਲਮ ਦੇ ਵਿੱਚ ਨਾਨਾ ਪਾਟੇਕਰ ਵੀ ਅਹਿਮ ਭੂਮਿਕਾ ਨਿਭਾ ਰਹੇ ਹਨ। ਬੀਤੇ ਸਾਲ ਇਸ ਫਿਲਮ ਦਾ ਐਲਾਨ ਹੋਇਆ ਸੀ। ਵਿਸ਼ਾਲ ਨੇ ਲਿਖਿਆ ਸੀ ਕਿ ਇੱਕ ਵਾਰ ਫਿਰ ਮੈਂ ਬਿਹਤਰੀਨ ਨਿਰਮਾਤਾ ਸਾਜਦ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹਾਂ। ਇਸ ਫਿਲਮ ਦਾ ਨਾਮ ਫਿਲਹਾਲ ਦੱਸਿਆ ਨਹੀਂ ਗਿਆ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ। ਨਿਰਦੇਸ਼ਕ ਵਿਸ਼ਾਲ ਭਾਰਦਵਾਜ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ ਜਿਸ ਨੂੰ ਬਣਾਇਆ ਜਾ ਰਿਹਾ ਹੈ। ਫਿਲਹਾਲ ਇਸ ਦਾ ਨਾਮ ਹਾਲੇ ਸਾਹਮਣੇ ਨਹੀਂ ਲਿਆਂਦਾ ਗਿਆ। ਮਨੋਜ ਬਾਜਪਾਈ ਅਜਿਹੇ ਫਿਲਮੀ ਕਲਾਕਾਰ ਹਨ ਜਿਨ੍ਹਾਂ ਨੇ ਵੱਖ-ਵੱਖ ਰੋਲ ਕਰਕੇ ਦਰਸ਼ਕਾਂ ਨੂੰ ਪ੍ਰਭਾਵਿਤ ਕੀਤਾ ਹੈ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਨੂੰ ਅਵਾਰਡ ਮਿਲਿਆ ਹੈ। ਹੁਣ ਉਹ ਜਲਦੀ ਇੱਕ ਹਾਰਰ ਕਾਮੇਡੀ ਫਿਲਮ ਦੇ ਵਿੱਚ ਨਜ਼ਰ ਆਉਣਗੇ। ਇਸ ਫਿਲਮ ਦਾ ਨਿਰਦੇਸ਼ਨ ਰਾਮ ਗੋਪਾਲ ਵਰਮਾ ਕਰ ਰਹੇ ਹਨ। ਸੋਸ਼ਲ ਮੀਡੀਆ ਤੇ ਜਾਣਕਾਰੀ ਦਿੰਦਿਆਂ ਉਹਨਾਂ ਦਾ ਕਹਿਣਾ ਹੈ ਕਿ horror, gangster, romantic, political drama, adventure, thriller ਹੁਣ ਇੱਕ ਸਾਥ ਇੱਕੋ ਫਿਲਮ 'ਚ ਦੇਖਣ ਨੂੰ ਮਿਲੇਗਾ। ਰਾਮ ਗੋਪਾਲ ਵਰਮਾ ਦਾ ਕਹਿਣਾ ਹੈ ਕਿ ਇਸ ਫਿਲਮ ਦੀ ਸਟੋਰੀ ਬਹੁਤ ਅਲੱਗ ਹੈ। ਇਹ ਇੱਕ ਹਾਰਰ ਫਿਲਮ ਹੈ। ਇੱਕ ਹਾਦਸੇ ਦੇ ਬਾਅਦ ਇੱਕ ਪੁਲਿਸ ਸਟੇਸ਼ਨ ਇੱਕ ਭੂਤਾਂ ਵਾਲਾ ਸਟੇਸ਼ਨ ਬਣ ਜਾਂਦਾ ਹੈ। ਇਸ ਫਿਲਮ ਦੇ ਵਿੱਚ ਸਾਰੇ ਪੁਲਿਸ ਵਾਲਿਆਂ ਨੂੰ ਭੂਤਾਂ ਤੋਂ ਡਰਦੇ ਹੋਏ ਦਿਖਾਇਆ ਗਿਆ ਹੈ। ਮਨੋਜ ਬਾਜਪਾਈ ਨੇ ਰਾਮ ਗੋਪਾਲ ਵਰਮਾ ਦੇ ਨਾਲ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹ ਅੱਠ ਸਾਲ ਦੇ ਬਾਅਦ ਫਿਰ ਇਕੱਠੇ ਕੰਮ ਕਰਨਗੇ। ਦੋ ਹਜ਼ਾਰ ਸਤਾਰਾਂ ਵਿੱਚ ਫਿਲਮ ਸਰਕਾਰ ਥ੍ਰੀ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਸੀ। ਰਾਮ ਗੋਪਾਲ ਵਰਮਾ ਦਾ ਕਹਿਣਾ ਹੈ ਕਿ ਮੇਰੀ ਇਹ ਫਿਲਮ ਬਹੁਤ ਥ੍ਰਿਲਰ ਫਿਲਮ ਹੈ ਜਿਸ ਨੂੰ ਦਰਸ਼ਕ ਪਸੰਦ ਕਰਨਗੇ। ਮਨੋਜ ਬਾਜਪਾਈ ਅਜਿਹੇ ਕਲਾਕਾਰ ਹਨ ਜਿਨ੍ਹਾਂ ਨੂੰ ਜੋ ਵੀ ਭੂਮਿਕਾ ਦੇ ਦਿਓ, ਉਹ ਬੜੇ ਪਿਆਰ ਨਾਲ ਨਿਭਾਉਂਦੇ ਹਨ। ਜਿੱਥੇ ਉਹ ਕਲਾਕਾਰ ਵਧੀਆ ਹਨ, ਉੱਥੇ ਇਨਸਾਨ ਵੀ ਬਹੁਤ ਵਧੀਆ ਹਨ। ਸੈੱਟ ਤੇ ਅਸੀਂ ਬਹੁਤ ਮਸਤੀ ਕਰਦੇ ਹਾਂ। ਦੇਖਣ ਨੂੰ ਉਹ ਗੰਭੀਰ ਲੱਗਦੇ ਹਨ, ਲੇਕਿਨ ਉਹ ਕਾਫੀ ਦਿਲ ਖੁੱਲ੍ਹੇ ਹਨ। ਹਮੇਸ਼ਾ ਸੈੱਟ ਤੇ ਰੌਣਕ ਲਾਈ ਰੱਖਦੇ ਹਨ। ਹਾਰਦਿਕ ਪੰਡਿਆ ਨਾਲ ਦੋ ਹਜ਼ਾਰ ਚੌਵੀ ਵਿੱਚ ਵੱਖ ਹੋਣ ਤੋਂ ਬਾਅਦ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਜਾਣ ਵਾਲੀ ਇੱਕ ਬੱਚੇ ਦੀ ਮਾਂ ਨਤਾਸ਼ਾ ਸਟੇਨਕੋਵਿਕ ਨੂੰ ਲੈ ਕੇ ਖਬਰਾਂ ਦਾ ਬਾਜ਼ਾਰ ਗਰਮ ਹੈ। ਉਹ ਆਪਣੇ ਦੋਸਤ ਅਲੈਗਜ਼ੈਂਡਰ ਇਲਿਕ ਨੂੰ ਡੇਟ ਕਰ ਰਹੀ ਹੈ। ਇੱਕ ਇੰਟਰਵਿਊ ਵਿੱਚ ਉਸਨੇ ਖੁਲਾਸਾ ਕਰਦੇ ਹੋਏ ਕਿਹਾ ਕਿ ਹਾਰਦਿਕ ਤੋਂ ਤਲਾਕ ਲੈਣ ਤੋਂ ਬਾਅਦ ਹੁਣ ਉਹ ਪਿਆਰ ਦੀ ਭਾਲ ਵਿੱਚ ਹੈ। ਨਤਾਸ਼ਾ ਦਾ ਕਹਿਣਾ ਹੈ ਕਿ ਸਹੀ ਸਮਾਂ ਆਉਣ ਤੇ ਸਹੀ ਰਿਸ਼ਤੇ ਨੈਚੁਰਲੀ ਬਣਦੇ ਹਨ। ਮੈਂ ਮੀਨਿੰਗਫੁਲ ਰਿਸ਼ਤਿਆਂ ਨੂੰ ਅਹਿਮੀਅਤ ਦਿੰਦੀ ਹਾਂ ਜੋ ਯਕੀਨ ਅਤੇ ਸਮਝ ਤੇ ਟਿਕੇ ਹੁੰਦੇ ਹਨ। ਨਤਾਸ਼ਾ ਦਾ ਕਹਿਣਾ ਹੈ ਕਿ ਜ਼ਿੰਦਗੀ ਹਮੇਸ਼ਾ ਪਲਾਨ ਮੁਤਾਬਕ ਨਹੀਂ ਚੱਲਦੀ, ਪਰ ਤੁਸੀਂ ਚੁਣੌਤੀਆਂ ਦਾ ਕਿਸ ਤਰ੍ਹਾਂ ਨਾਲ ਸਾਹਮਣਾ ਕਰਦੇ ਹੋਏ ਇਹ ਤੁਹਾਡੀ ਸਕਸੈਸ ਨੂੰ ਤੈਅ ਕਰਦਾ ਹੈ। ਇਸ ਲਈ ਕਿਸੇ ਨੂੰ ਗਲਤ ਸਿੱਧ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਇਸ ਨਾਲ ਤੁਸੀਂ ਆਪਣੀ ਸ਼ਾਂਤੀ ਗਵਾ ਦੇਵੋਗੇ। ਬਸ ਮਾਫ ਕਰੋ ਅਤੇ ਅੱਗੇ ਵਧੋ। ਆਪਣੇ ਇੰਸਟਾਗ੍ਰਾਮ ਤੇ ਸਟੋਰੀ ਸ਼ੇਅਰ ਕਰਦਿਆਂ ਉਸ ਦਾ ਕਹਿਣਾ ਹੈ ਕਿ ਮੈਂ ਜ਼ਿੰਦਗੀ ਤੋਂ ਬਹੁਤ ਕੁਝ ਸਿੱਖਿਆ ਹੈ।
ਮੇਰੀ ਲਾਈਫ ਦੇ ਵਿੱਚ ਹੁਣ ਫਿਰ ਤੋਂ ਪਿਆਰ ਦੀ ਐਂਟਰੀ ਹੋ ਗਈ ਹੈ। ਨਤਾਸ਼ਾ ਦਾ ਕਹਿਣਾ ਹੈ ਕਿ ਮੇਰੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਮੈਂ ਸ਼ੂਟਿੰਗ ਕਰਦੀ ਹਾਂ, ਉਹਨਾਂ ਵਿੱਚ ਬਿਜੀ ਹਾਂ। ਮੈਨੂੰ ਜ਼ਿੰਦਗੀ ਨੇ ਬਹੁਤ ਕੁਝ ਸਿਖਾਇਆ ਹੈ। ਮਸ਼ਹੂਰ ਭੋਜਪੁਰੀ ਗਾਇਕਾ ਅਭਿਨੇਤਰੀ ਅਕਸ਼ਰਾ ਸਿੰਘ ਇੱਕ ਵਾਰ ਫਿਰ ਚਰਚਾ ਵਿੱਚ ਹੈ। ਕਦੇ ਭੋਜਪੁਰੀ ਸਟਾਰ ਪਵਨ ਕੁਮਾਰ ਦੇ ਨਾਲ ਰਿਸ਼ਤੇ ਨੂੰ ਲੈ ਕੇ ਅਕਸ਼ਰਾ ਨੇ ਹਾਲ ਹੀ ਵਿੱਚ ਇੱਕ ਪੋਡਕਾਸਟ ਇੰਟਰਵਿਊ ਵਿੱਚ ਆਪਣੇ ਅਤੀਤ ਅਤੇ ਪਰਸਨਲ ਲਾਈਫ ਤੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਇੱਕ ਸਮਾਂ ਸੀ ਜਦੋਂ ਅਕਸ਼ਰਾ ਤੇ ਪਵਨ ਦੀ ਜੋੜੀ ਸਿਰਫ ਸਕਰੀਨ ਤੇ ਹੀ ਨਹੀਂ, ਸਗੋਂ ਰੀਅਲ ਲਾਈਫ ਦੇ ਵਿੱਚ ਵੀ ਬਹੁਤ ਪਸੰਦ ਕੀਤੀ ਜਾਂਦੀ ਸੀ। ਪਰ ਅਚਾਨਕ ਪਵਨ ਦੀ ਕਿਸੇ ਹੋਰ ਨਾਲ ਵਿਆਹ ਦੀ ਖਬਰ ਨੇ ਇਸ ਰਿਸ਼ਤੇ ਨੂੰ ਤੋੜ ਕੇ ਰੱਖ ਦਿੱਤਾ। ਅਕਸ਼ਰਾ ਨੂੰ ਇਸ ਬ੍ਰੇਕਅਪ ਤੋਂ ਉਭਰਨ 'ਚ ਕਾਫੀ ਸਮਾਂ ਲੱਗਾ ਹੈ। ਪੋਡਕਾਸਟ ਵਿੱਚ ਜਦੋਂ ਅਕਸ਼ਰਾ ਨੂੰ ਪੁੱਛਿਆ ਗਿਆ ਕਿ ਜੇਕਰ ਕਦੇ ਆਪਣੇ ਐਕਸ ਬੁਆਏਫ੍ਰੈਂਡ ਪਵਨ ਕੁਮਾਰ ਆਹਮੋ ਸਾਹਮਣੇ ਹੋ ਜਾਵੇ ਤਾਂ ਕੀ ਤੁਸੀਂ ਗੱਲਬਾਤ ਕਰੋਗੇ, ਤਾਂ ਉਸ ਨੇ ਜਵਾਬ ਦਿੰਦਿਆਂ ਕਿਹਾ ਕਿ ਇਹ ਅਕਸ਼ਰਾ ਸਿੰਘ ਹੈ, ਇੱਕ ਵਾਰ ਜੋ ਛੱਡ ਦਿੱਤਾ ਛੱਡ ਦਿੱਤਾ, ਉਹ ਮੁੜ ਕੇ ਪਿੱਛੇ ਨਹੀਂ ਦੇਖਦੀ। ਇਹ ਮੇਰੇ ਜੀਵਨ ਜਿਉਣ ਦਾ ਅੰਦਾਜ਼ ਹੈ। ਮੈਂ ਆਪਣੇ ਅਲੱਗ ਹੀ ਅੰਦਾਜ਼ ਨਾਲ ਜਿਉਂਦੀ ਹਾਂ। ਮੈਂ ਕਿਸੇ ਦੇ ਅੱਗੇ ਝੁਕਣਾ ਨਹੀਂ ਸਿੱਖਿਆ, ਚਾਹੇ ਕਿੰਨਾ ਵੀ ਮੇਰਾ ਨੁਕਸਾਨ ਹੋ ਜਾਵੇ। ਰੱਬ ਦੀ ਕਿਰਪਾ ਮੇਰੇ ਤੇ ਬਹੁਤ ਹੈ, ਮੈਂ ਹਮੇਸ਼ਾ ਅੱਗੇ ਵਧਣਾ ਸੋਚਦੀ ਹਾਂ। ਅਕਸ਼ਰਾ ਦਾ ਕਹਿਣਾ ਹੈ ਕਿ ਮੇਰੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ, ਇਹਨਾਂ ਫਿਲਮਾਂ ਨੇ ਮੈਨੂੰ ਬਹੁਤ ਕੁਝ ਸਿਖਾਇਆ ਹੈ। ਫਿਲਮ ਇੰਡਸਟਰੀ ਇੱਕ ਅਜਿਹੀ ਇੰਡਸਟਰੀ ਹੈ ਜਿੱਥੇ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ, ਪਰ ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਮੈਂ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ, ਉਹਨਾਂ ਨੂੰ ਪਸੰਦ ਕੀਤਾ ਗਿਆ ਹੈ। ਮੈਂ ਚਾਹੁੰਦੀ ਹਾਂ ਕਿ ਮੈਂ ਵੱਖ-ਵੱਖ ਤਰ੍ਹਾਂ ਦੀਆਂ ਵਧੀਆ ਫਿਲਮਾਂ ਦਰਸ਼ਕਾਂ ਨੂੰ ਦੇਵਾਂ। ਜਦੋਂ ਪਿਆਰ ਸੱਚਾ ਸਾਹਮਣੇ ਆਵੇਗਾ ਤਾਂ ਮੈਂ ਸਾਰਿਆਂ ਨੂੰ ਦੱਸਾਂਗੀ। ਫਿਲਹਾਲ ਮੈਂ ਆਪਣੇ ਕੰਮ ਦੇ ਵਿੱਚ ਬਿਜੀ ਹਾਂ। ਅਦਾਕਾਰ ਪ੍ਰਤੀਕ ਗਾਂਧੀ ਤੇ ਪੱਤਰਲੇਖਾ ਦੀ ਫਿਲਮ ਫੂਲੇ ਸਮਾਜ ਸੁਧਾਰਕ ਜੋਤੀਰਾਓ ਫੂਲੇ ਤੇ ਸਵਿਤਰੀਬਾਈ ਫੂਲੇ ਦੇ ਜੀਵਨ ਤੇ ਆਧਾਰਿਤ ਹੈ, ਜੋ ਗਿਆਰਾਂ ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਫਿਲਮ ਵਿੱਚ ਪ੍ਰਤੀਕ ਗਾਂਧੀ ਜੋਤੀਰਾਓ ਫੂਲੇ ਅਤੇ ਪੱਤਰਲੇਖਾ ਉਹਨਾਂ ਦੀ ਪਤਨੀ ਸਵਿਤਰੀਬਾਈ ਫੂਲੇ ਦੇ ਕਿਰਦਾਰ ਵਿੱਚ ਨਜ਼ਰ ਆਏ ਹਨ। ਇਸ ਫਿਲਮ ਨੂੰ ਅਨੰਤ ਮਹਾਦੇਵਨ ਨੇ ਨਿਰਦੇਸ਼ਿਤ ਕੀਤਾ ਹੈ। ਇਹ ਫਿਲਮ ਨਾ ਸਿਰਫ ਜੋਤੀਰਾਓ ਫੂਲੇ ਅਤੇ ਉਹਨਾਂ ਦੀ ਪਤਨੀ ਦੇ ਸੰਘਰਸ਼ਾਂ ਨੂੰ ਦਿਖਾਉਂਦੀ ਹੈ, ਸਗੋਂ ਉਸ ਸੋਚ ਨੂੰ ਜਗਾਉਂਦੀ ਹੈ ਜੋ ਅੱਜ ਵੀ ਸਮਾਜ ਵਿੱਚ ਬਦਲਾਅ ਦੀ ਜ਼ਰੂਰਤ ਨੂੰ ਰੇਖਾਂਕਿਤ ਕਰਦੀ ਹੈ। ਇਸ ਮੌਕੇ ਤੇ ਪ੍ਰਤੀਕ ਦਾ ਕਹਿਣਾ ਹੈ ਕਿ ਮੈਂ ਬਹੁਤ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ ਹਾਂ ਕਿ ਮੈਨੂੰ ਅਜਿਹਾ ਕਿਰਦਾਰ, ਅਜਿਹੇ ਮਹਾਤਮਾ ਦਾ ਰੋਲ ਅਦਾ ਕਰਨ ਨੂੰ ਮਿਲਿਆ ਹੈ। ਕਿਸੇ ਮਹਾਤਮਾ ਦਾ ਚਰਿੱਤਰ ਕਰਨ ਨੂੰ ਮਿਲੇ, ਇਹ ਬਹੁਤ ਵੱਡੀ ਉਪਲਬਧੀ ਹੈ। ਮੈਂ ਕਦੇ ਵੀ ਨਹੀਂ ਸੋਚਿਆ ਸੀ ਕਿ ਮੈਂ ਅਜਿਹਾ ਕਿਰਦਾਰ ਨਿਭਾ ਸਕਾਂਗਾ। ਮੈਂ ਸਿਰਫ ਕਿਤਾਬਾਂ ਦੇ ਵਿੱਚ ਹੀ ਪੜ੍ਹਿਆ ਸੀ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ ਹਾਂ ਕਿ ਮੈਨੂੰ ਅਜਿਹਾ ਕਰਨ ਦਾ ਮੌਕਾ ਮਿਲਿਆ ਹੈ। ਇਸ ਫਿਲਮ ਦੀ ਸਕ੍ਰਿਪਟ ਬਹੁਤ ਹੀ ਵਧੀਆ ਲਿਖੀ ਸੀ। ਅਨੰਤ ਮਹਾਦੇਵਨ ਦਾ ਨਿਰਦੇਸ਼ਨ ਬਹੁਤ ਪਿਆਰਾ ਹੈ। ਉਹਨਾਂ ਦੇ ਕਹਿਣ ਦਾ ਢੰਗ ਬਹੁਤ ਪਿਆਰਾ ਰਿਹਾ ਹੈ।
ਵੈਸੇ ਵੀ ਇੱਕ ਵੱਡੀ ਸ਼ਖਸੀਅਤ ਨੂੰ ਪਰਦੇ ਤੇ ਉਤਾਰਨਾ ਸੌਖਾ ਨਹੀਂ ਹੁੰਦਾ, ਪਰ ਅਨੰਤ ਮਹਾਦੇਵਨ ਨੇ ਜੋ ਕਿਰਦਾਰਾਂ ਨੂੰ ਪੇਸ਼ ਕੀਤਾ ਹੈ, ਉਹ ਬਹੁਤ ਵਧੀਆ ਹੈ। ਇਸ ਮੌਕੇ ਤੇ ਅਨੰਤ ਮਹਾਦੇਵਨ ਦਾ ਕਹਿਣਾ ਹੈ ਕਿ ਇਸ ਫਿਲਮ ਤੇ ਬਹੁਤ ਬਰੀਕੀ ਨਾਲ ਕੰਮ ਕੀਤਾ ਗਿਆ ਹੈ। ਇਸ ਮੌਕੇ ਤੇ ਪੱਤਰਲੇਖਾ ਦਾ ਕਹਿਣਾ ਹੈ ਕਿ ਮੈਨੂੰ ਲੱਗਦਾ ਹੈ ਕਿ ਕੁੜੀਆਂ ਦੀ ਪੜ੍ਹਾਈ ਅਤੇ ਜਾਤੀਵਾਦ, ਇਸ ਨਾਲ ਤਾਂ ਅੱਜ ਵੀ ਅਸੀਂ ਲੜ ਰਹੇ ਹਾਂ। ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਬੱਚੀਆਂ ਸਕੂਲ ਨਹੀਂ ਜਾ ਪਾਉਂਦੀਆਂ। ਇੱਕ ਤਾਂ ਸਕੂਲ ਕਾਫੀ ਦੂਰ ਹੁੰਦਾ ਹੈ ਤੇ ਉਹਨਾਂ ਨੂੰ ਪੈਦਲ ਚੱਲ ਕੇ ਜਾਣਾ ਪੈਂਦਾ ਹੈ। ਦੂਜਾ, ਉਹਨਾਂ ਦੇ ਟਾਇਲਟ ਵੀ ਬਹੁਤ ਦੂਰ ਹਨ ਕਲਾਸਰੂਮ ਤੋਂ, ਜਿੱਥੇ ਪਹੁੰਚਣ ਦੇ ਵਿੱਚ ਦਸ ਤੋਂ ਪੰਦਰਾਂ ਮਿੰਟ ਲੱਗਦੇ ਹਨ। ਇਸ ਲਈ ਉਹ ਸਕੂਲ ਵੀ ਨਹੀਂ ਜਾਂਦੀਆਂ। ਫੂਲੇ ਫਿਲਮ ਨੇ ਮੈਨੂੰ ਸਵੈ ਭਰੋਸਾ, ਸਮਰਪਣ ਅਤੇ ਤਾਕਤ ਦਿਖਾਈ ਹੈ। ਬਹੁਤ ਸਾਰੇ ਚੰਗੇ ਨਿਰਦੇਸ਼ਕ ਤੇ ਨਵੇਂ ਚੰਗੇ ਕਲਾਕਾਰ ਹਨ। ਅਸੀਂ ਉਹਨਾਂ ਨਾਲ ਕੰਮ ਕਰਨਾ ਚਾਹੁੰਦੇ ਹਾਂ, ਚੰਗੀਆਂ-ਚੰਗੀਆਂ ਫਿਲਮਾਂ ਬਣਾਉਣਾ ਚਾਹੁੰਦੇ ਹਾਂ। ਇਹੀ ਮੋਟੀਵੇਸ਼ਨ ਹੈ। ਮੈਂ ਆਪਣੀ ਫਿਲਮ ਕੰਪਨੀ ਦੇ ਵਿੱਚ ਹਮੇਸ਼ਾ ਨਵੇਂ ਕਲਾਕਾਰਾਂ ਨੂੰ ਮੌਕਾ ਦਿੱਤਾ ਹੈ। ਮੈਂ ਚਾਹੁੰਦੀ ਹਾਂ ਕਿ ਫਿਲਮ ਇੰਡਸਟਰੀ ਦੇ ਵਿੱਚ ਵਧੀਆ ਕਲਾਕਾਰ ਆਉਣ। ਸਾਡੇ ਪ੍ਰੋਡਕਸ਼ਨ ਹਾਊਸ ਦਾ ਵੀ ਇਹੀ ਮੰਤਵ ਹੈ ਕਿ ਵਧੀਆ ਵਧੀਆ ਕਲਾਕਾਰ ਫਿਲਮ ਇੰਡਸਟਰੀ ਨੂੰ ਦਿੱਤੇ ਜਾਣ। ਅਸੀਂ ਜੋ ਇਹ ਫਿਲਮ ਬਣਾਈ ਹੈ, ਬਹੁਤ ਵਧੀਆ ਹੈ। ਅਨੁਪਮ ਖੇਰ ਫਿਲਮ ਤਨਵੀ ਦਾ ਗ੍ਰੇਟ ਨਾਲ ਕਾਫੀ ਚਰਚਾ ਵਿੱਚ ਹਨ, ਕਿਉਂਕਿ ਉਹ ਫਿਲਮ ਦੇ ਵਿੱਚ ਐਕਟਿੰਗ ਵੀ ਕਰ ਰਹੇ ਹਨ, ਬਲਕਿ ਇਸ ਫਿਲਮ ਦਾ ਨਿਰਦੇਸ਼ਨ ਵੀ ਕਰ ਰਹੇ ਹਨ। ਹਾਲ ਹੀ ਵਿੱਚ ਇਸ ਫਿਲਮ ਦੀ ਇੱਕ ਝਲਕ ਜਾਰੀ ਕੀਤੀ ਗਈ ਹੈ, ਜਿਸ ਵਿੱਚ ਅਨੁਪਮ ਖੇਰ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਤਿਆਰ ਕਰਨ ਦੇ ਵਿੱਚ ਚਾਰ ਸਾਲ ਲੱਗੇ ਹਨ। ਉਹਨਾਂ ਦਾ ਕਹਿਣਾ ਹੈ ਕਿ ਮੈਂ ਅੱਜ ਤੋਂ ਚਾਰ ਸਾਲ ਪਹਿਲਾਂ ਤਨਵੀ ਦਾ ਗ੍ਰੇਟ ਬਣਾਉਣ ਦਾ ਫੈਸਲਾ ਕੀਤਾ ਸੀ। ਇਸ ਨੂੰ ਲਿਖਣ ਅਤੇ ਬਣਾਉਣ ਦੇ ਵਿੱਚ ਕਾਫੀ ਸਮਾਂ ਲੱਗਾ ਹੈ। ਉਹਨਾਂ ਦਾ ਕਹਿਣਾ ਹੈ ਕਿ ਬਿਨਾਂ ਫੰਡਿੰਗ ਦੇ ਫਿਲਮ ਦਾ ਨਿਰਮਾਣ ਨਹੀਂ ਕੀਤਾ ਜਾਂਦਾ, ਪਰ ਉਹਨਾਂ ਨੂੰ ਵਿਸ਼ਵਾਸ ਸੀ ਕਿ ਇਹ ਬਹੁਤ ਵਧੀਆ ਫਿਲਮ ਬਣੇਗੀ। ਅਨੁਪਮ ਖੇਰ ਦਾ ਕਹਿਣਾ ਹੈ ਕਿ ਮੈਂ ਫਿਲਮ ਦੇ ਲਈ ਕਿਸੇ ਵੀ ਸਟੂਡੀਓ ਦੇ ਕੋਲ ਪੈਸਾ ਲੈਣ ਨਹੀਂ ਗਿਆ, ਨਾ ਹੀ ਇਸ ਦੇ ਲਈ ਕਿਸੇ ਫਾਈਨਾਂਸਰ ਨੂੰ ਲੱਭਿਆ ਹੈ। ਜਿਨ੍ਹਾਂ ਲੋਕਾਂ ਨੇ ਸ਼ੁਰੂਆਤ ਵਿੱਚ ਫਾਈਨਾਂਸ ਕੀਤਾ ਹੈ, ਉਹਨਾਂ ਦੀਆਂ ਕਹਾਣੀਆਂ ਸਾਰਿਆਂ ਦੇ ਸਾਹਮਣੇ ਹੌਲੀ-ਹੌਲੀ ਆਉਣਗੀਆਂ। ਇਹ ਫਿਲਮ ਹਿੰਮਤ ਅਤੇ ਸੰਘਰਸ਼ ਦੀ ਕਹਾਣੀ ਹੈ। ਇਹ ਫਿਲਮ ਜਲਦ ਹੀ ਸਿਨੇਮਾ ਘਰਾਂ ਵਿੱਚ ਲੱਗਣ ਜਾ ਰਹੀ ਹੈ। ਇਸ ਫਿਲਮ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲੇਗਾ। ਇਹ ਇੱਕ ਜ਼ਿੰਦਗੀ ਦੀ ਜਰਨੀ ਹੈ ਜਿਸ ਨੂੰ ਪੇਸ਼ ਕੀਤਾ ਗਿਆ ਹੈ। ਤਨਵੀ ਦਾ ਗ੍ਰੇਟ ਬਹੁਤ ਵਧੀਆ ਫਿਲਮ ਬਣੀ ਹੈ। ਮੈਨੂੰ ਮੇਰੇ ਕਲਾਕਾਰਾਂ ਨੇ ਬਹੁਤ ਸਾਥ ਦਿੱਤਾ ਹੈ। ਦਿੱਲੀ ਦੇ ਇੱਕ ਪ੍ਰੋਗਰਾਮ ਦੌਰਾਨ ਅਦਾਕਾਰਾ ਨੁਸਰਤ ਭਰੂਚਾ ਨੇ ਭਾਰਤੀ ਸਿਨੇਮੇ ਦੇ ਬਦਲਦੇ ਰੂਪ ਬਾਰੇ ਆਪਣੀ ਗੱਲ ਗਰਮਜੋਸ਼ੀ ਤੇ ਸਮਝਦਾਰੀ ਨਾਲ ਰੱਖੀ ਹੈ। ਇਸ ਮੌਕੇ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਵਿਸ਼ੇਸ਼ ਮੁਲਾਕਾਤ ਕੀਤੀ, ਜਿੱਥੇ ਉਹਨਾਂ ਨੇ ਇਜ਼ਰਾਈਲ ਸੰਘਰਸ਼ ਦੌਰਾਨ ਉਹਨਾਂ ਅਤੇ ਹੋਰ ਨਾਗਰਿਕਾਂ ਨੂੰ ਸੁਰੱਖਿਅਤ ਵਾਪਸ ਲਿਆਉਣ ਵਿੱਚ ਮਦਦ ਕਰਨ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਨਿੱਜੀ ਤੌਰ ਤੇ ਧੰਨਵਾਦ ਕੀਤਾ ਹੈ।
ਇਸ ਦੌਰਾਨ ਦੋਵਾਂ ਵਿਚਾਲੇ ਹਲਕੀ-ਫੁਲਕੀ ਗੱਲਬਾਤ ਵੀ ਹੋਈ ਹੈ। ਨੁਸਰਤ ਫਿਲਮ ਸ਼ੋਰੀ ਸ਼ੋਰੀ ਦੋ ਵਿੱਚ ਨਜ਼ਰ ਆਵੇਗੀ, ਜੋ ਰਿਲੀਜ਼ ਹੋ ਚੁੱਕੀ ਹੈ। ਨੁਸਰਤ ਦਾ ਕਹਿਣਾ ਹੈ ਕਿ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲ ਕੇ ਬਹੁਤ ਖੁਸ਼ ਹੋਈ ਹਾਂ। ਉਹਨਾਂ ਦੇ ਵਿੱਚ ਜੋ ਐਨਰਜੀ ਹੈ, ਉਹ ਮੈਨੂੰ ਬਹੁਤ ਵਧੀਆ ਲੱਗੀ ਹੈ। ਉਹਨਾਂ ਦੇ ਗੱਲਬਾਤ ਕਰਨ ਦਾ ਅੰਦਾਜ਼ ਬਹੁਤ ਪਿਆਰਾ ਹੈ, ਜਿਸ ਕਰਕੇ ਕਰੋੜਾਂ ਲੋਕ ਉਹਨਾਂ ਨੂੰ ਪਸੰਦ ਕਰਦੇ ਹਨ। ਸਿਰਫ ਸਾਡੇ ਦੇਸ਼ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਵਿੱਚ ਵੀ ਉਹਨਾਂ ਨੂੰ ਪਸੰਦ ਕੀਤਾ ਜਾਂਦਾ ਹੈ। ਉਹ ਜਿੱਥੇ ਵੀ ਜਾਂਦੇ ਹਨ, ਸਾਰਿਆਂ ਨੂੰ ਆਪਣਾ ਬਣਾਉਂਦੇ ਹਨ। ਮੈਂ ਉਹਨਾਂ ਨੂੰ ਪਹਿਲੀ ਵਾਰ ਮਿਲੀ ਹਾਂ ਅਤੇ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਜਿਵੇਂ ਪਹਿਲਾਂ ਤੋਂ ਹੀ ਜਾਣਦੇ ਹੋਣ। ਮੈਨੂੰ ਉਹਨਾਂ ਦੇ ਨਾਲ ਮਿਲ ਕੇ ਬਹੁਤ ਵਧੀਆ ਲੱਗਾ ਹੈ। ਕਾਰਤਿਕ ਆਰੀਅਨ ਦੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ। ਉਹਨਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਪਿਛਲੀ ਵਾਰ ਉਹ ਭੂਲ ਭੁਲੱਈਆ ਤਿੰਨ ਦੇ ਵਿੱਚ ਨਜ਼ਰ ਆਏ ਸਨ, ਜਿਸ ਵਿੱਚ ਉਹਨਾਂ ਦੇ ਕੰਮ ਨੂੰ ਕਾਫੀ ਪਸੰਦ ਕੀਤਾ ਗਿਆ। ਕਾਰਤਿਕ ਕਈ ਫਿਲਮਾਂ ਦੇ ਵਿੱਚ ਆਪਣੀ ਮੌਜੂਦਗੀ ਦਰਜ ਕਰਵਾਏਗਾ। ਰਿਪੋਰਟਾਂ ਦਾ ਕਹਿਣਾ ਹੈ ਕਿ ਕਾਰਤਿਕ, ਕਰਨ ਜੌਹਰ, ਮਹਾਵੀਰ ਇੱਕ ਫਿਲਮ ਦੇ ਵਿੱਚ ਇਕੱਠੇ ਆ ਰਹੇ ਹਨ, ਜਿਸ ਦਾ ਨਾਂ ਹੈ ਨਾਗਜ਼ਿਲਾ। ਇਹ ਫਿਲਮ ਹਾਲੀਵੁੱਡ ਦੀ ਬਲੌਕਬਸਟਰ ਫਿਲਮ ਗੋਡਜ਼ਿਲਾ ਤੋਂ ਪ੍ਰੇਰਿਤ ਹੈ। ਫਿਲਮ ਦੀ ਕਹਾਣੀ ਪਹਿਲਾਂ ਹੀ ਲਿਖੀ ਜਾ ਚੁੱਕੀ ਹੈ। ਕਿਹਾ ਜਾ ਰਿਹਾ ਹੈ ਕਿ ਫਿਲਮ ਦੀ ਸ਼ੂਟਿੰਗ ਸਤੰਬਰ ਵਿੱਚ ਸ਼ੁਰੂ ਹੋਵੇਗੀ। ਮ੍ਰਿਗਦੀਪ ਲਾਂਬਾ ਇਸ ਫਿਲਮ ਦਾ ਨਿਰਦੇਸ਼ਨ ਕਰ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਇਸ ਫਿਲਮ ਵਿੱਚ ਕਾਰਤਿਕ ਦਾ ਦੁਸ਼ਮਣ ਕੋਈ ਇਨਸਾਨ ਨਹੀਂ, ਬਲਕਿ ਇੱਕ ਸੱਪ ਹੋਵੇਗਾ। ਕਾਰਤਿਕ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਕਰਨ ਜੌਹਰ ਅਤੇ ਮਹਾਵੀਰ ਜੈਨ ਦੇ ਨਾਲ ਫਿਲਮ ਕਰ ਰਿਹਾ ਹਾਂ। ਇਸ ਫਿਲਮ ਦਾ ਨਾਂ ਹੈ ਨਾਗਜ਼ਿਲਾ, ਜੋ ਇੰਗਲਿਸ਼ ਫਿਲਮ ਗੋਡਜ਼ਿਲਾ ਤੋਂ ਪ੍ਰਭਾਵਿਤ ਹੈ। ਇਸ ਫਿਲਮ ਦੇ ਵਿੱਚ ਮੇਰਾ ਮੁਕਾਬਲਾ ਇੱਕ ਖਤਰਨਾਕ ਸੱਪ ਨਾਲ ਹੋਵੇਗਾ। ਇਸ ਫਿਲਮ ਤੇ ਸਪੈਸ਼ਲ ਇਫੈਕਟਸ ਦਾ ਕਾਫੀ ਕੰਮ ਕੀਤਾ ਗਿਆ ਹੈ। Emraan Hashmi starrer film Ground Zero ਦਾ ਟ੍ਰੇਲਰ ਹਾਲ ਹੀ ਵਿੱਚ ਜਾਰੀ ਹੋਇਆ ਹੈ। ਇਮਰਾਨ ਨੂੰ ਇਸ ਫਿਲਮ ਦੇ ਵਿੱਚ ਕਸ਼ਮੀਰ ਵਿੱਚ ਤਾਇਨਾਤ ਬੀਐਸਐਫ ਕਮਾਂਡੈਂਟ ਨਰਿੰਦਰਨਾਥ ਧਰ ਦੂਬੇ ਦੀ ਭੂਮਿਕਾ ਦੇ ਵਿੱਚ ਦਿਖਾਇਆ ਗਿਆ ਹੈ। ਤੇਜਸ ਪ੍ਰਭਾ ਵਿਜੇ ਦਿਓਸਕਰ ਇਸ ਫਿਲਮ ਦੇ ਨਿਰਦੇਸ਼ਕ ਹਨ। ਫਿਲਮ ਵਿੱਚ ਭਾਰਤ ਦੇ ਸਭ ਤੋਂ ਖਤਰਨਾਕ ਮਿਸ਼ਨਾਂ ਵਿੱਚੋਂ ਇੱਕ ਮਿਸ਼ਨ ਦੇ ਪਿੱਛੇ ਦੀ ਕਹਾਣੀ ਪੇਸ਼ ਕੀਤੀ ਗਈ ਹੈ। ਇਸ ਫਿਲਮ ਦੀ ਕਹਾਣੀ, ਸਕਰੀਨ ਪਲੇ, ਡਾਇਲਾਗ ਲਿਖਣ ਵਾਲੇ ਰਾਈਟਰ ਸੰਚਿਤ ਗੁਪਤਾ ਹਨ। ਸੰਚਿਤ ਇਸ ਫਿਲਮ ਤੋਂ ਪਹਿਲਾਂ ਰਕੁਲ ਪ੍ਰੀਤ ਦੀ ਫਿਲਮ ਛਤਰੀ ਵਾਲੀ ਅਤੇ ਰਾਜਕੁਮਾਰ ਰਾਓ ਸਟਾਰਰ ਬਹਿਨ ਹੋਗੀ ਤੇਰੀ ਵਰਗੀਆਂ ਫਿਲਮਾਂ ਦਾ ਹਿੱਸਾ ਰਹੇ ਹਨ। ਉਹ ਇਸ ਫਿਲਮ ਦੇ ਇਲਾਵਾ ਕਾਰਤਿਕ ਆਰੀਅਨ ਦੀ ਫਿਲਮ ਕੈਪਟਨ ਇੰਡੀਆ ਨਾਲ ਵੀ ਜੁੜੇ ਹਨ। ਸੰਚਿਤ ਦਾ ਕਹਿਣਾ ਹੈ ਕਿ ਇਹ ਫਿਲਮ ਬਹੁਤ ਵਧੀਆ ਫਿਲਮ ਹੈ। ਨਰਿੰਦਰਨਾਥ ਧਰ ਦੂਬੇ ਇਸ ਫਿਲਮ ਦੇ ਮੁੱਖ ਕਿਰਦਾਰ ਹਨ। ਇਹ ਉਹਨਾਂ ਦੀ ਕਹਾਣੀ ਹੈ ਕਿ ਉਹਨਾਂ ਨੇ ਗਾਜੀ ਬਾਬਾ ਨੂੰ ਮਾਰਿਆ ਸੀ, ਜੋ ਜੈਸ਼-ਏ ਮੁਹੰਮਦ ਦਾ ਮੁੱਖ ਕਮਾਂਡਰ ਸੀ। ਅੱਤਵਾਦੀ ਸਮੂਹ ਹਰਕਤ ਉਲ ਅੰਸਾਰ ਦਾ ਡਿਪਟੀ ਕਮਾਂਡਰ ਵੀ ਸੀ। ਇਸ ਨੂੰ ਤੇਰਾਂ ਦਸੰਬਰ ਦੋ ਹਜ਼ਾਰ ਇੱਕ ਨੂੰ ਭਾਰਤੀ ਸੰਸਦ ਤੇ ਹੋਏ ਹਮਲੇ ਦਾ ਮਾਸਟਰਮਾਈਂਡ ਮੰਨਿਆ ਜਾਂਦਾ ਹੈ। ਇਹ ਕਹਾਣੀ ਸਾਨੂੰ ਕਾਫੀ ਇੰਟਰਸਟਿੰਗ ਲੱਗੀ। ਹੈਰਾਨੀ ਦੀ ਗੱਲ ਹੈ ਕਿ ਇੰਟਰਨੈਟ ਤੇ ਵੀ ਗਾਜੀ ਬਾਬਾ ਜਾਂ ਫਿਰ ਦੂਬੇ ਜੀ ਦੇ ਬਾਰੇ ਜ਼ਿਆਦਾ ਕੁਝ ਲਿਖਿਆ ਨਹੀਂ ਹੈ। ਇਹ ਇੱਕ ਮਹਾਨ ਹੀਰੋ ਦੀ ਫਿਲਮ ਹੈ। ਇਸ ਫਿਲਮ ਦਾ ਨਾਂ ਗਰਾਊਂਡ ਜ਼ੀਰੋ ਹੈ।
ਲੇਖਕ ਦਾ ਕਹਿਣਾ ਹੈ ਕਿ ਇਸ ਫਿਲਮ ਦੀ ਕਹਾਣੀ ਲਿਖਣ ਨੂੰ ਉਹਨਾਂ ਨੂੰ ਦੋ ਸਾਲ ਲੱਗੇ ਹਨ। ਡਾਇਰੈਕਟਰ, ਪ੍ਰੋਡਿਊਸਰ ਦੇ ਨਾਲ ਇਸ ਵਿਜ਼ਨ ਨੂੰ ਮੈਚ ਕਰਨ 'ਚ ਕਾਫੀ ਸਮਾਂ ਲੱਗਾ ਹੈ। ਕਈ ਗੱਲਾਂ ਆਉਂਦੀਆਂ ਗਈਆਂ, ਉਸ ਨੂੰ ਇਸ ਫਿਲਮ ਦੇ ਨਾਲ ਜੋੜਦੇ ਰਹੇ। ਇਸ ਮੌਕੇ ਤੇ ਇਮਰਾਨ ਖਾਨ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਨਰਿੰਦਰ ਨਾਥ ਦਾ ਇਹ ਕਿਰਦਾਰ ਨਿਭਾਇਆ ਹੈ। ਇਸ ਰੋਲ ਨੂੰ ਕਰਨ ਦੇ ਲਈ ਮੈਂ ਬਹੁਤ ਮਿਹਨਤ ਕੀਤੀ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਜਾਵੇਗਾ। ਉੱਨੀ ਸੌ ਸਤਾਹਠ ਵਿੱਚ ਫਿਲਮ ਪੱਥਰ ਕੇ ਸਨਮ ਰਿਲੀਜ਼ ਹੋਈ ਸੀ। ਇਸ ਨੂੰ ਰਾਜਾ ਨਵਾਥੇ ਨੇ ਨਿਰਦੇਸ਼ਿਤ ਕੀਤਾ ਸੀ। ਇਸ ਫਿਲਮ ਦੇ ਵਿੱਚ ਮਨੋਜ ਕੁਮਾਰ, ਵਹੀਦਾ ਰਹਿਮਾਨ, ਮੁਮਤਾਜ਼, ਪ੍ਰਾਣ, ਮਹਿਮੂਦ, ਲਲਿਤਾ ਪਵਾਰ ਅਤੇ ਅਰੁਣਾ ਇਰਾਨੀ ਵਰਗੇ ਮੁੱਖ ਕਲਾਕਾਰ ਸਨ। ਇਸ ਫਿਲਮ ਦੇ ਗੀਤ ਮਜਰੂ ਸੁਲਤਾਨਪੁਰੀ ਅਤੇ ਲਕਸ਼ਮੀਕਾਂਤ ਪਿਆਰੇਲਾਲ ਨੇ ਗੀਤਾਂ ਨੂੰ ਕੰਪੋਜ਼ ਕੀਤਾ ਸੀ। ਇਸ ਦੀ ਸ਼ੂਟਿੰਗ ਦੌਰਾਨ ਮਨੋਜ ਕੁਮਾਰ ਨੇ ਦਾਅਵਾ ਕੀਤਾ ਹੈ ਕਿ ਵਹੀਦਾ ਰਹਿਮਾਨ ਨੇ ਸਕ੍ਰਿਪਟ ਦੇ ਬਾਰੇ ਉਹਨਾਂ ਨੂੰ ਸ਼ਿਕਾਇਤ ਕੀਤੀ ਸੀ ਕਿ ਇਹ ਫਿਲਮ ਦੀ ਸਕ੍ਰਿਪਟ ਠੀਕ ਨਹੀਂ, ਜਿਸ ਕਰਕੇ ਮਨੋਜ ਕੁਮਾਰ ਨੇ ਇਸ ਫਿਲਮ ਦੇ ਕਈ ਸੀਨ ਦੁਬਾਰਾ ਤੋਂ ਲਿਖਵਾਏ ਹਨ। ਫਿਲਮ ਦਾ ਟਾਈਟਲ Song ਪੱਥਰ ਕੇ ਸਨਮ ਤੁਝੇ ਹਮਨੇ ਮੁਹੱਬਤ ਕਾ ਖੁਦਾ ਜਾਨਾ ਬਹੁਤ ਹਿੱਟ ਰਿਹਾ ਹੈ। ਦਰਅਸਲ ਇਸ ਤੋਂ ਪਹਿਲਾਂ ਕਈ ਫਿਲਮਾਂ ਦੇ ਵਿੱਚ ਮਨੋਜ ਕੁਮਾਰ ਦੇ ਹਿੱਟ ਗਾਣਿਆਂ ਦੀ ਆਵਾਜ਼ ਮੁਕੇਸ਼ ਨੇ ਹੀ ਦਿੱਤੀ ਸੀ। ਮਨੋਜ ਕੁਮਾਰ ਦਾ ਕਹਿਣਾ ਸੀ ਕਿ ਫਿਲਮ ਦਾ ਟਾਈਟਲ Song Mukesh ਹੀ ਗਾਉਣ। ਦੂਜੇ ਪਾਸੇ ਲਕਸ਼ਮੀਕਾਂਤ ਪਿਆਰੇਲਾਲ ਦਾ ਮੰਨਣਾ ਸੀ ਕਿ ਇਸ ਗੀਤ ਨੂੰ ਸਿਰਫ ਮੁਹੰਮਦ ਰਫੀ ਹੀ ਗਾ ਸਕਦੇ ਹਨ, ਉਹਨਾਂ ਤੋਂ ਵਧੀਆ ਹੋਰ ਕੋਈ ਨਹੀਂ ਗਾ ਸਕਦਾ। ਮਨੋਜ ਕੁਮਾਰ ਆਪਣੀ ਜਿੱਦ ਨੂੰ ਲੈ ਕੇ ਨਿਰਦੇਸ਼ਕ ਰਾਜਾ ਤੇ ਨਿਰਮਾਤਾ ਏ ਏ ਨਡਿਆਡਵਾਲਾ ਦੇ ਕੋਲ ਗਏ, ਲੇਕਿਨ ਉਹਨਾਂ ਨੇ ਵੀ ਸੰਗੀਤ ਦੇ ਮਾਮਲੇ ਵਿੱਚ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ। ਮਜਬੂਰਨ ਮਨੋਜ ਕੁਮਾਰ ਨੂੰ ਸਾਰਿਆਂ ਦੀ ਰਾਏ ਮੰਨਣੀ ਪਈ। ਇਸ ਤੋਂ ਬਾਅਦ ਉਹਨਾਂ ਨੇ ਖੁਦ ਮੁਹੰਮਦ ਰਫੀ ਦੀ ਕਾਫੀ ਤਾਰੀਫ ਕੀਤੀ, ਜਦੋਂ ਕਿ ਪਹਿਲਾਂ ਉਹ ਚਾਹੁੰਦੇ ਸਨ ਕਿ ਇਹ ਗੀਤ ਮੁਕੇਸ਼ ਹੀ ਗਾਉਣ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਮਨੋਜ ਕੁਮਾਰ ਦੇ ਲਈ ਹਮੇਸ਼ਾ ਗਾਇਕ ਮੁਕੇਸ਼ ਨੇ ਹੀ ਆਵਾਜ਼ ਦਿੱਤੀ ਸੀ। ਜਦੋਂ ਇਹ ਗੀਤ ਹਿੱਟ ਹੋਇਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੁਹੰਮਦ ਰਫੀ ਬਹੁਤ ਮਹਾਨ ਕਲਾਕਾਰ ਹਨ, ਜਿਨ੍ਹਾਂ ਨੇ ਇਸ ਗੀਤ ਨੂੰ ਅਮਰ ਕਰ ਦਿੱਤਾ। ਇਸ ਵਾਰ ਇੰਡੀਅਨ ਐਂਟਰਟੇਨਮੈਂਟ ਦੀਆਂ ਤਿੰਨ ਵੱਡੀਆਂ ਤਾਕਤਾਂ ਮਾਈਥਰੀ ਮੂਵੀ ਮੇਕਰਜ਼, ਪ੍ਰਸ਼ਾਂਤ ਨੀਲ, ਜੂਨੀਅਰ ਐਨਟੀਆਰ ਇਕੱਠੇ ਕੰਮ ਕਰ ਰਹੇ ਹਨ। ਇਹ ਇੱਕ ਧਮਾਕੇਦਾਰ ਫਿਲਮ ਹੈ। ਮਾਈਥਰੀ ਮੂਵੀ ਮੇਕਰ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ। ਮੇਕਰਜ਼ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਮੈਨ ਆਫ ਮਾਸ ਯਾਨੀ ਕਿ ਜੂਨੀਅਰ ਐਨਟੀਆਰ ਬਾਈ ਅਪ੍ਰੈਲ ਤੋਂ ਇਸ ਫਿਲਮ ਦੀ ਸ਼ੂਟਿੰਗ ਕਰਨਗੇ। ਮਾਈਥਰੀ ਮੂਵੀਜ਼ ਮੇਕਰ ਨੇ ਐਨਟੀਆਰ ਆਰਟਸ ਦੇ ਬੈਨਰ ਹੇਠ ਬਣ ਰਹੀ ਇਹ ਫਿਲਮ ਜ਼ਬਰਦਸਤ ਸਿਨੇਮੈਟਿਕ ਫਿਲਮ ਬਣਨ ਜਾ ਰਹੀ ਹੈ। ਬਿਲਕੁਲ ਕੇਜੀਐਫ ਲੈਵਲ ਦੇ ਸਕੇਲ ਤੇ ਇਸ ਨੂੰ ਬਣਾਇਆ ਜਾ ਰਿਹਾ ਹੈ। ਇਸ ਬਿਗ ਬਜਟ ਪ੍ਰੋਜੈਕਟ ਨੂੰ ਕਲਿਆਣ ਰਾਮ ਨੰਦਮੂਰੀ, ਨਵੀਂ ਯੇਰਨੇਨੀ, ਰਵੀ ਸ਼ੰਕਰ ਅਤੇ ਹਰੀ ਕ੍ਰਿਸ਼ਨ ਕੋਸਾ ਰਾਜੂ ਮਿਲ ਕੇ ਪ੍ਰੋਡਿਊਸ ਕਰ ਰਹੇ ਹਨ। ਪ੍ਰਸ਼ਾਂਤ ਨੀਲ ਦੀ ਸਿਗਨੇਚਰ ਸਟੋਰੀ ਟੈਲਿੰਗ ਅਤੇ ਜੂਨੀਅਰ ਐਨਟੀਆਰ ਦੀ ਦਮਦਾਰ ਸਕਰੀਨ ਪ੍ਰੈਜ਼ੈਂਸ ਨਾਲ ਇਹ ਫਿਲਮ ਇੱਕ ਵੱਡੀ ਡੈਫੀਨੇਸ਼ਨ ਦੇਣ ਵਾਲੀ ਹੈ।
ਇਹ ਫਿਲਮ ਨਵੇਂ ਬੈਂਚਮਾਰਕ ਸੈੱਟ ਕਰੇਗੀ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਵੱਡੇ ਪੈਮਾਨੇ ਤੇ ਬਣਾਇਆ ਜਾ ਰਿਹਾ ਹੈ। ਆਸ ਹੈ ਕਿ ਦਰਸ਼ਕ ਇਸ ਨੂੰ ਭਰਪੂਰ ਪਿਆਰ ਦੇਣਗੇ। ਮੂਵੀ ਮੇਕਰਾਂ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਵਿਸ਼ਾਲ ਅੰਦਾਜ਼ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਇਸ ਫਿਲਮ ਦੀ ਕਹਾਣੀ ਬਿਲਕੁਲ ਤਿਆਰ ਹੈ। ਇਸ ਫਿਲਮ ਦਾ ਨਾਂ ਹੈ ਐਨ ਟੀ ਆਰ ਨੀਲ, ਜਿਸ ਨੂੰ ਵੱਡੇ ਪੈਮਾਨੇ ਤੇ ਬਣਾਇਆ ਜਾ ਰਿਹਾ ਹੈ। ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।